ਜੋ ਇੱਕ ਇਹਨੇ ਆਪਣੇ ਕਮਰੇ ਦੇ ਵਿੱਚ ਈਸਾਈ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਸੀ। ਜਦੋਂ ਅਸੀਂ ਇਹਦੇ ਘਰ ਆਣ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਹਨ, ਜਿਸ ਕਮਰੇ ਵਿੱਚ ਇਹਨੇ ਪ੍ਰਕਾਸ਼ ਕੀਤਾ ਸੀ, ਉਸ ਕਮਰੇ ਦੇ ਨਾਲ ਹੀ ਬਾਥਰੂਮ ਲੈਟਰਨ ਬਣੀ ਹੋਈ ਹੈ। ਦੂਸਰਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕਮਰੇ ਦੇ ਵਿੱਚ ਘਰੇਲੂ ਸਮਾਨ ਰੱਖਿਆ ਸੀ। ਇੱਕ ਬਿਹਾਰ ਦੀ ਔਰਤ ਜਿਹੜੀ ਆ, ਉਹ ਨੰਗੇ ਸਿਰ ਗੁਰੂ ਸਾਹਿਬ ਦੇ ਕਮਰੇ 'ਚ ਤੁਰੀ ਫਿਰਦੀ ਸੀ। ਜਦੋਂ ਅਸੀਂ ਆਣ ਕੇ ਸਾਰਾ ਮੌਕਾ ਵੇਖਿਆ ਹੈ, ਮਹਾਰਾਜ ਦੀ ਪਵਿੱਤਰ ਗੁਰਬਾਣੀ ਦੀਆਂ ਪੋਥੀਆਂ, ਇੱਕ ਜਿਹੜੀ ਕੈਂਡੀ ਹੈ ਜਿਹਦੇ ਵਿੱਚ ਠੰਡੇ ਬਰਫ਼ ਆਦਿ ਜਾਂ ਦੁੱਧ ਰੱਖੀਦਾ ਹੈ, ਉਹਦੇ ਵਿੱਚ ਗੁਟਕੇ ਸਾਹਿਬ ਅਤੇ ਹੋਰ ਧਾਰਮਿਕ ਪੋਥੀਆਂ ਰੱਖੀਆਂ ਹੋਈਆਂ ਸਨ। ਭੁੰਜੇ ਪਈ ਹੋਈ ਹੈ ਅਤੇ ਹੋਰ ਘਰੇਲੂ ਸਮਾਨ ਘਰ ਦਾ, ਮਹਿੰਦੀ ਆਦਿ, ਸਾਬਣ, ਬੁਰਸ਼, ਹੋਰ ਜਿਹੜਾ ਉਸ ਔਰਤ ਦਾ ਰੱਖਿਆ ਹੋਇਆ ਹੈ, ਰਜਾਈਆਂ, ਤਲਾਈਆਂ, ਕੰਬਲ, ਖੇਸ, ਟੈਚੀ ਅਤੇ ਘੱਟੇ।